ਓਏ ਮੈਂ ਤੁਹਾਡੇ 'ਚ ਜੰਮਿਆ ਪਲਿਆ, ਤੁਸੀਂ ਤਾਂ ਉਹੀ ਨਹੀਂ ਖਾਂਦੇ ਆਪਣੇ ਦੇਵਤਿਆਂ ਦੀ ਸਹੁੰ।
ਬਸ ਮੈਂ ਮੈਂ ਤਾਂ ਹੁਣ
ਅੱਠ ਲੱਖ ਦੇਵੇ ਤੁਹਾਨੂੰ ਤਾਂ ਨਹੀਂ ਖਾਂਦੇ, ਤੈਂ ਸਹੁੰ ਫੇਰ ਨਹੀਂ ਖਾਧੀ। ਆ ਜਾ ਹੁਣ ਉਰਾਂ, ਲੈ ਆ ਜਾ, ਬੱਕਰੀਆਂ ਵੇਚਤੀਆਂ।
ਸਹੀ ਗੱਲ ਨਹੀਂ ਖਾਤੀ।
ਹਾਂ, ਸਹੀ ਹੈ, ਵੇਚ ਵੇਚ ਵੇਚ, ਆ ਵੇਚ।
ਐ ਪਰੇ ਹਟ, ਤੇਰੇ ਵਰਗੇ ਬੜੇ ਬੜੇ ਦੇਖੇ ਨੇ ਮੈਨੇ।
ਵਿਚਾਲੇ ਕਰ, ਵਿਚਾਲੇ ਕਰ, ਨਾ ਇੱਥੇ ਖੜ, ਸਾਹਮਣੇ ਖੜ, ਵਾੜੇ ਚ ਆ।
ਇੱਥੇ ਖਾਣਾ ਖਾੜੇ ਚਾ ਲੈ ਵੇਚਤੀਆਂ। ਫੜ ਬਈ ਕੰਨ, ਫੜ ਕੰਨ,
ਠੀਕ ਹੈ, ਕਮਾਲ ਕਰ ਦਮ।
ਨਾ ਤੂੰ ਧੱਕਾ ਕਰਦਾ
ਜਾ ਜਾ
ਦਿਮਾਗ 'ਚ ਫਰਕ ਹੈ।
ਨਾ ਮੈਂ ਨਾ।
ਹੈਂ? ਪਰੇ ਹਟ, ਫੜ ਸਾਢੇ ਪੰਤਾਲੀ ਦੀਆਂ
ਜਾ ਜਾ ਜਾ।
ਪਚਵੰਜਾ ਹਜ਼ਾਰ, ਪਚਵੰਜਾ ਹਜ਼ਾਰ ਚੱਲੇ ਜੋੜੀ
ਹੈ। ਮੇਰੇ ਤੋਂ ਪਚਵੰਜਾ ਦੀਆਂ ਹੋ ਗਈਆਂ,
ਪੱਚੀ ਲੈ, ਪੱਚੀ ਲੈ ਗਿਆ।
ਮੰਗੇ
ਨਾ ਫਿਰ
ਲਿਓ।
ਮੇਰੇ ਤੋਂ ਪਚਵੰਜਾ ਦੀਆਂ ਹੋ ਗਈਆਂ ਹੁਣ।
ਅੰਦਰ ਆ ਜਾਏ।
ਬਸ ਇੰਨੇ ਦੀਆਂ।
ਪਟਾ ਉਹ ਆ ਲੱਗੀ ਜੋ।
ਹਾਂ, ਨੂੰ ਰੱਸੀ ਬੰਦ ਕੇ ਇੱਥੇ ਉੱਥੇ ਬੰਦ ਪੱਟ ਹਾਂ।
ਮੇਰਾ ਇਹ ਰੇਟ ਲੱਗੀ ਕਿੱਥੇ ਯਾਰ?
ਅਸੀਂ ਤਾਂ ਫੰਡਰ ਕਰਕੇ ਨਾ ਹੀ ਕੋਈ ਬੱਚਾ ਮਗਰ ਲੱਗੀ।
ਫੰਡਰਾਂ ਬੱਚਿਆਂ ਦੀਆਂ ਨੇ ਜੇ ਕਿ
ਪੰਦਰਾਂ ਤੇ ਹੈਗੇ ਨੇ, ਪਰ ਚੀਜ਼ਾਂ ਵੀ ਇਹਨਾਂ ਦਾ ਚਾਚੇ ਜੀ।
ਉਹ ਫੰਡਰਾਂ ਨੇ ਫਿਰ ਇਹਦੇ ਚਾਚਾ ਜੀ।
ਤੂੰ ਸਾਰਾ ਉਮਰ ਹੋ ਗਿਆ, ਸਾਰਾ ਉਮਰ ਹੋ ਗਿਆ ਸਾਡੇ ਪਿੰਡਾਂ ਦੇ ਵਿੱਚ ਦੀ ਚਾਰ ਚਾਰ ਬੱਕਰੀਆਂ, ਤੂੰ ਫਿਰ ਦੇਖ ਤੂੰ।
ਮੈਂ ਤਾਂ ਤੇਰੇ ਪਿੰਡਾਂ ਕਿ ਨਹੀਂ ਹੁਣ ਹੋਈ ਨਹੀਂ ਜਾਂਦਾ, ਜੈ ਸਾਲ ਕੱਟ ਲੈ ਕੱਟ ਲੈ ਉੱਥੇ, ਉਹ ਵੀ ਕੋਈ ਟਾਈਮ ਸੀ
ਹਾਂ, ਬਸ ਕੱਟ ਲਈ ਫਿਰ ਤਾਂ ਹੀ ਹੋ ਗਏ। ਆ ਅਸੀਂ ਹੁਣ ਤੇਰੇ ਕੋਲੇ ਅਸੀਂ ਆਉਣੀ ਫਿਰ ਹੁਣ ਚੱਲ ਕੇ
ਉਦੋਂ ਮੈਂ ਤੇਰੇ ਟਾਈਮ ਟਾਈਮ ਕੱਟਦਾ ਸੀ ਪਿੰਡਾਂ ਜਾ ਕੇ।
ਆ ਆਇਆ ਕਰ।
ਕੀ ਮੰਗਿਆ ਜੋੜੀ ਦਾ?
ਪਚਵੰਜਾ ਹਜ਼ਾਰ
ਇਹਦਾ ਕੱਲੀ ਦਾ।
ਜੋੜੀ ਜੋੜੀ ਚਲੀ ਜਾਂਦੀ।
ਜੋੜੀ ਦੇ ਦਾਂਗੇ ਇਕੱਠੇ ਫਿਰ ਹੁਣ ਲੈ ਲੈਂਗੇ।
ਰੋਕ ਇੱਕ ਵਾਰੀ, ਚੱਲ ਮਿੱਠੂ ਆਇਆ। ਚੱਲ ਮਿੱਠੂ ਬਾਹਰ ਫੰਡਰ ਨੇ
ਫੰਡਰਾਂ ਇਹਦੀ ਕਹਿ ਕੇ ਦੰਦ ਨੇ ਬਈ
ਦੰਦ ਤਾਂ ਇਹ ਦੋ ਦੰਦ ਚਾਰ ਦੰਦ ਦਾ
ਦਿਖਾਈ ਦੰਦ। ਦੇਣ ਵਾਲੀ ਗੱਲ ਕਰ, ਛੱਬੀ ਹਜ਼ਾਰ ਦੀਆਂ ਦੇ ਤੇਰਾਂ ਤੇਰਾਂ ਨੂੰ, ਹੋਰ ਕਿੰਨੇ ਦੀਆਂ?
ਫਿਰ ਤਾਂ ਇਹ ਨਾਲ ਹੀ ਦੱਸੀ ਮੈਂ ਤਾਂ ਜੀ।
ਹੁਣ ਬਾਸੀ ਜਾਂ ਮੂੰਹ ਕਿਉਂ ਕਰਦਾ?
ਪੰਜ ਸੌ ਰੁਪਏ ਘੱਟ ਕਰ ਦੂੰਗਾ
ਤੇਰਾਂ ਵੀ ਬਹੁਤ, ਤੇਰਾਂ ਵੀ ਜ਼ਿਆਦੇ ਮੁੱਲ ਹੈ, ਪਚਵੰਜਾ ਹਜ਼ਾਰ।
ਮੈਨੂੰ, ਪੰਜ ਸੌ ਘੱਟ ਕਰ ਦੂੰਗਾ।
ਪੰਜ ਸੌ ਮੈਂ ਪਾਤਾ।
ਟਾਈਮ ਨਹੀਂ ਬਣਦੇ ਨਹੀਂ ਹੈਗੇ।
ਕਹਿੰਦਾ ਪੰਜ ਸੌ ਤੂੰ ਘੜੀ ਚੱਲ, ਪੰਜ ਸੌ ਬਾਈ ਚੱਲ ਪਤਾ ਹੈ।
ਹਾਂ, ਜਲਦੀ ਮੈਂ ਪਹਿਲਾਂ ਹੀ ਜਾਇਜ਼ ਰੇਟ ਮੰਗਿਆ।
ਹਾਂ, ਇਹ ਚੱਲੀ ਚੱਲਦੇ ਆ।
ਹਾਂ, ਦੇਖੀ ਜਾਊਗੀ।
ਚੱਲ ਚੱਲ ਹੁਣ ਦੇ ਟਾਈਮ ਹੁਣ ਮੈਨੂੰ।
ਐਵੇਂ ਪੰਜ ਸੌ ਤੇ ਚੱਲੀ ਚੱਲ, ਸਹੀ ਹੈ।
ਐ ਫਿਰ ਮੈਂ ਪਹਿਲਾਂ ਹੀ ਜਾਇਜ਼ ਰੇਟ ਮੰਗਿਆ,
ਮੀਂਹ ਪੈਣ ਵਾਲਾ ਹੋ ਰਿਹਾ ਹੁਣ।
ਪੰਜ ਸੌ ਮੈਂ ਪਾਤਾ, ਹੁਣ ਚੱਲ ਤੂੰ।
ਚੱਲ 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 ਚੱਲ।
ਪਹਿਲਾਂ ਹੀ ਜਾਇਜ਼ ਰੇਟ ਮੰਗਿਆ ਮੈਂ, ਪਹਿਲਾਂ ਹੀ ਜਾਇਜ਼ ਰੇਟ ਮੰਗਿਆ ਮੈਂ ਤਾਂ ਪਿੰਜਰ ਨਾ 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 ਨਾ, ਫਿਰ ਮੈਂ ਤਾਂ ਪਹਿਲਾਂ ਹੀ ਬਸ ਇੰਨੇ ਹੀ ਕੱਟ ਸਕਦਾ।
ਨਾ ਨਾ ਨਾ, ਪੰਜ ਸੌ ਤੇ ਆ ਹੁਣ ਤੂੰ, ਪੰਜ ਸੌ ਘਟਿਆ,
ਬਾਲਾ ਬਾਲੀ ਬਾਲੀ ਮੇਰੀ ਬਿਉਂਤ ਨਹੀਂ ਕੱਟਣ ਦੀ, ਮੈਂ ਤਾਂ ਪਹਿਲਾਂ ਹੀ ਜਾਇਜ਼ ਦਾ।
ਪੰਜ ਸੌ ਮੈਂ ਵੱਧ ਗਿਆ। ਹੁਣ ਚੱਲ ਕੀ ਕਹਿੰਦੇ? ਕਿਉਂ ਜੀ? ਤੂੰ ਪੰਜ ਸੌ ਤਾਂ ਦੇ ਪੱਤੇ ਜੋ ਘਟੀ ਜਾ, ਮੈਂ ਵਧੀ ਜਾਊਂਗਾ।
ਉਹ ਸੱਤਰ ਮੰਗ ਲੈਂਦਾ, ਅੱਸੀ ਮੰਗ ਲੈਂਦਾ, ਫਿਰ ਫਾਇਦਾ ਕੀ ਹੈ?
ਜਿੱਥੇ ਇਹ ਸੂਈ ਵਿਚਾਲੇ ਆ ਕੀ ਸੌਦਾ ਹੋ ਜੂ ਹੈ।
ਨਾ ਨਾ, ਮੈਂ ਪਹਿਲਾਂ ਹੀ ਰੇਟ ਜਾਇਜ਼ ਕਰਿਆ ਬਾਬਾ ਜੀ। ਮੈਂ ਫਿਰ ਇਹਦਾ ਉਹ ਸੱਤਰ ਅੱਸੀ ਮੰਗ ਲੈਂਦਾ, ਫਿਰ ਫਾਇਦਾ ਕੀ ਹੋਇਆ?
ਨਾ ਜਾਇਜ਼ ਨਹੀਂ, ਫੇਰ ਮੇਰੇ ਪਾਸ ਦਾ ਰੋਗ ਨਹੀਂ, ਫਿਰ ਜਿਹਨੂੰ ਮਰਜ਼ੀ ਵੇਚ ਲੈ।
ਕੋਈ ਨਹੀਂ, ਚਲੋ ਕੋਈ ਗੱਲ ਨਹੀਂ,
ਹਾਂ, ਵੱਧਦਾ ਮੁੱਲ ਵੀ ਉਹ ਗਰੀਬ ਆਦਮੀ ਮਰਵਾਉਣਾ ਵਿਚਾਰਾ, ਉਹਨੂੰ ਸ਼ੌਂਕ ਹੈ, ਪਾਲ ਲੂਗਾ, ਪਾਟੀ ਹੈ, ਗੁਰੂ ਮਹਾਰਾਜ ਦੀ ਬਾਣੀ ਪੜਦਾ ਤੜਕੀ, ਗੁਰੂ ਘਰ ਚ ਜਾਣਗੀਆਂ, ਰੱਬ ਘਰ ਤੈਨੂੰ ਪੁੰਨ ਤਾਰ ਜੂਗਾ।
ਚਲੋ ਨਹੀਂ ਮਰਵਾਉਣਾ ਮੈਂ ਸੌ ਤੇ ਤਾਂ ਹੀ ਦੇਣ ਲੱਗ ਰਿਹਾ ਚੀਜ਼ਾਂ, ਚੀਜ਼ਾਂ ਤਾਂ ਹੀ ਦੇਣ ਲੱਗ ਰਹੀ
ਇਹਨੂੰ ਅਸੀਸਾਂ ਦੇਣਗੀਆਂ ਵੀ ਗੁਰੂ ਘਰ ਚਾਹੀਏ ਅਸੀਂ।
ਹਾਂ, ਅਸੀਸਾਂ ਦੇਣਗੀਆਂ ਇਹ,
ਦੇਣ
ਤੜਕੇ ਤੜਕੇ ਬਾਬਾ ਨਾ ਲਊਗਾ ਤੇ ਤੇਰਾ ਹੀ ਲਊਗਾ।
ਤੇਰੇ ਹੀ ਨਾਂ ਚੱਲੂਗਾ।
ਹਾਂ ਵੀ ਬੱਕਰੀਆਂ ਦਿੱਤੀਆਂ।
ਹੋ ਦੇ ਦੇ
ਲੈ ਲੈ।
ਦੇ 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 ਦੇ।
ਕਿੰਨੇ ਦੀਆਂ ਦੇਵੇਂ, ਸਹੀ ਲਾਈਨ ਤੇ ਆ ਜਾ, ਮੈਨੂੰ ਰਸਤਾ ਦੱਸ ਜਾ।
ਹਜ਼ਾਰ ਰੁਪਏ ਘੱਟ ਕਰੂੰਗਾ ਬਾਬਾ ਜੀ, ਮੈਂ ਪਹਿਲਾਂ ਹੀ ਜੇ ਤੈਂ ਇੰਨੀ ਗਲਤੀ ਗੱਲ ਮੈਂ ਬਸ
ਹਜ਼ਾਰ ਮੈਂ ਵੱਧ ਗਿਆ, ਸਾਢੇ ਸਤਾਈ ਦੀਆਂ ਹੋ ਗਈਆਂ, ਸਾਫ ਵੀ ਲਾਈ ਚੱਲੀ ਨਾਲੇ।
ਨਹੀਂ ਨਹੀਂ
ਫਿਰ ਤੂੰ ਸਿੱਧਾ ਹੋ ਕੇ ਚੱਲ।
ਸਿੱਧਾ ਬਸ ਸਿੱਧਾ ਮੈਂ ਤਾਂ ਕਹਿਤਾ ਬਸ।
ਤੇਰੇ ਨਾਲ ਸੌਦਾ ਨਹੀਂ ਹੁੰਦਾ, ਦੌਲਤੀ ਇਹਨਾਂ ਦਰ ਜਰਕ ਦੇ ਕੇ ਇਹਦੇ ਨਾਲ ਤਾਂ ਹੋ ਗਿਆ।
ਨਹੀਂ ਆ ਆ ਰਹੇ ਨੇ ਉਧਰ ਦੇ ਦੋ, ਇੱਧਰ ਚੱਲ ਦੇ ਦੋ।
ਆਹ ਹੀ ਕਰੂਗਾ ਬਾਈ ਸੌਦਾ ਜੇ ਕਰੂਗਾ ਤਾਂ ਰਾਜੂ।
अपना बनता है सौदा अपना ना इसके।
ਤੇਰੀਆਂ ਨੇ ਇਹ।
ਹੈ ਤਾਂ ਉਹਦੀਆਂ ਇਹ।
ਇਹ ਬੰਦਾ ਕਿੱਥੋਂ ਲਿਆ ਖਰੀਦ ਕੇ?
और मैं तो राजू आ रहा हूँ, तेरे
ਬਸ ਮੈਂ
ਇਹ
दस
ਆ ਆ ਆ ਗਿਆ
ਜਿਹਾ ਚੀੜਾ।
ਇਹਨਾਂ ਨੇ ਖਰੀਦਿਆ ਇਹ।
ਤੈਨੂੰ।
ਰਾਜੂ, ਇਹ ਸਾਲਾ ਬਣੋਈ ਇਹ ਵੇਚੀ ਹੋਈ ਜਾਂਦਾ ਇਹਦਾ ਮਾਲ।
मैं तो आ रहा हूँ अपनी ईमानदार, इन्हें पता है यार, पता नहीं सर पता
ਪੂਰੀਆਂ ਤੀਹ ਹਜ਼ਾਰ ਦੀਆਂ ਦਿੰਨਾ,
ਨਹੀਂ ਦੇਣੀਆਂ ਤਾਏ ਜੀ, ਨਹੀਂ ਦੇਣੀਆਂ,
है यार।
ਬੱਤੀ ਦੀਆਂ ਦਿੰਨਾ, ਤੇਤੀ ਦੀਆਂ ਦਿੰਨਾ, ਚੌਂਤੀ ਦੀਆਂ ਦਿੰਨਾ, ਪੈਂਤੀ ਦੀਆਂ ਦਿੰਨਾ।
ਨਹੀਂ ਦੇਣੀਆਂ, ਨਹੀਂ ਦੇਣੀਆਂ, ਨਹੀਂ ਦੇਣੀਆਂ ਬਾਬਾ ਜੀ, ਨਹੀਂ ਨਹੀਂ ਦੇਣੀਆਂ।
ਹੁਣ ਦੱਸ ਕੀ ਕਰਾਂ?
ਬਸ
ਹੁਣ ਸੂਈ ਲਾ ਜਮਾ ਲਾਲ ਹੋ ਗਈ।
ਹੁਣ ਹੁਣ ਤਾਂ ਬਹੁਤ ਚੱਕਦਾ।
ਹੁਣ ਦੱਸ ਕੀ ਕਰਾਂ?
ਦੱਸ ਦੇ, ਅੱਜ ਤਾਂ ਹੁਣ ਖੁੱਲ ਕੇ ਦੱਸ ਦੇ ਹੁਣ।
ਪੰਜਾਹ ਦੀ ਦੇ ਦੂੰਗਾ ਦੋ ਜੀ।
ਪੱਠਾਂ ਪੱਠਾਂ
ਬਸ ਇਹ ਤੋਂ ਘੱਟ ਤਾਂ ਦੇਣੀ ਹੀ ਨਹੀਂ ਹੁਣ ਬਸ।
ਜੋੜੀ ਦਾ।
ਖੜ ਜਾ ਬਾਬਾ, ਹੁਣ ਪੈਰ ਕੱਢ ਕੇ।
ਉਹ ਉੱਥੇ ਨਹੀਂ
ਹੈਂ, ਕਿੱਥੇ ਜਾਣਾ?
ਹੁਣ ਤਾਂ ਬਸ ਆਪਾਂ ਵੀ ਲੀਕੀ ਖੀਚਤੀ ਬਸ।
ਕਿੱਥੇ ਨਹੀਂ ਜਾਣਾ?
ਫੰਡਰਾਂ ਕੋਈ ਬੱਚਾ ਨਹੀਂ ਲੈਣ ਦੇਣੀ
ਕੋਈ ਪੰਦਰਾਂ ਹੋਈ ਜਾਂ ਕੁਛ ਹੋਏ ਆਪਾਂ ਵੀ ਹੁਣ
ਦੇਖੀ ਜਾਊ ਤਾਂ ਮਰਜ਼ੀ ਤੇਰੀ ਹੈ ਫਿਰ ਹੁਣ। ਹੈਂ,
ਉਹ ਜਿਹੋ ਜਿਹਾ ਕੋਈ ਸਾਹਮਣੇ ਦਿਖੀ ਜਾਂਦਾ
ਇਹ ਤਾਂ ਜ਼ੀਰੋ ਫੰਡਰਾਂ ਨੇ।
ਮੈਂ ਵੀ ਯਾਰ ਬਸ
ਜਿਹੋ ਜਿਹਾ ਕੋਈ ਬਾਬਾ ਦਿਖੀ ਜਾਂਦਾ ਉਹਦਾ ਸਾਹਮਣੇ।
ਹੁਣ ਤੂੰ ਕਿਤੇ ਫੇਰ ਕਹੇ ਵੀ ਆਹ ਕਰਤਾ, ਫਲਾਨਾ ਕਰਤਾ।
ਹਾਂ, ਇਹ ਤਾਂ ਖਾਲੀ ਹੈ ਜਮਾ।
ਇਹ ਤਾਂ ਜਮਾ ਸਾਰਾ ਕੁਛ ਹੀ ਹੈ ਜੇ ਲੈਣੀਆਂ ਨੇ।
ਜਮਾ ਸਾਫ ਹੈ। ਇਹਦੇ ਭਾਦੀਆਂ ਸੋਚ ਹੋਣ ਵਾਲੀ ਨੇ, ਤੇਰੇ ਭਾਦੀਆਂ ਖਾਲੀ ਨੇ, ਸਮਝ ਲੈ ਹੈਂ।
ਹਾਂ, ਸਾਰਾ ਕੁਛ ਹੀ ਹੈ ਤਾਂ ਪਾਈਆ ਕਿ ਦੁੱਧ ਵੀ ਦਿੰਦੀ ਹੈ ਇੱਕ ਤਾਂ।
ਉਹ ਸਾਰਾ ਕੁਝ
ਦਿੰਦੀ ਹੈ।
ਚਾਹ ਚਾਹ ਬਣਾ ਦੇ ਤੜਕੇ ਕਰਾਂ ਦੀ।
ਦੇਖ ਰਾਜੂ, ਕੋਈ ਨਾ ਜੋੜ ਬਾਬੇ ਨੂੰ ਠੱਲ ਲਾਂਗੇ।
ਓਏ ਮੌਕਾ ਸਾਂਭ ਨਹੀਂ।
ਸਾਹਮਣੇ ਮੈਂ ਤਾਂ ਹੁਣ ਜਮਾ ਮੈਂ ਤਾਂ ਐਂਡ ਐਂਡ ਕਰਕੇ ਕਰਤਾ ਕਰਦਾ।
बना दे अच्छा बना दे, तेन पता नहीं
ਕੋਈ ਐਵੇਂ ਕਰਦਾ ਸੌਦਾ ਹੋਣਾ ਯਾਰ, ਤਾਂ ਇਹਨੂੰ ਫੜਨਾ।
ਇੱਧਰ ਇੱਧਰ ਆ ਤੂੰ, ਇੱਧਰ ਰਾਜੂ, ਇੱਧਰ ਇੱਧਰ ਨਾਲ ਘੁੰਮ, ਇੱਧਰ ਘੁੰਮ।
मेरे को माल कितना का बना बोलोगे सही साल वो कर चौंतीस पैंतीस वो पचास वो कितने मांगेगा या फिर कितने लाओगा करना ही बेरा।
ਹਾਂ, ਹੂੰ। ਫਿਰ ਸਾਈਡ 'ਚ ਕਰਕੇ ਦੱਸ ਦੇ, ਸਾਈਡ 'ਚ ਕਰਕੇ ਦੱਸ ਦੇ,
ਸਾਈਡ ਤੇ ਪਾਸੇ ਹੋ ਜਾ।
मैं क्या दस तेन पता है तेन मैं क्या सिखाऊं तेन सिखाऊंगा मैं तातू मां बात सिखा तेन पता माल कितने था वो तो मांगा पचास या मांगा माल पट्टा मार मूर के मार
ਸਾਈਡ 'ਚ ਕਰ ਲੈ। ਫਿਰ ਮੈਨੂੰ ਤਾਂ ਪਤਾ ਹੈ ਮਾਲ ਕਿੰਨੇ ਦਾ। ਉਰੇ ਆ ਜਾ, ਉਰੇ ਆ ਜਾ, ਨੇੜੇ ਆ ਜਾ,
ਦੱਸ ਜੀ, ਦੱਸ ਜੀ।
अपना
ਮੈਂ ਤਾਂ ਖੜੇ ਦੱਸ ਦੇ ਇੱਥੇ ਪਰ ਪਰ ਇੱਥੇ ਤੇ ਲੈ
ਨੇੜੇ ਆ ਜਾ, ਉਰੇ ਆ ਜਾ, ਉਰਾਂ ਨੂੰ ਹੋ ਜਾਗਾ।
ਕਹਾਂ ਨੂੰ ਜੀ ਨਹੀਂ
ਇੱਥੇ
ਮੇਰੀ ਸੁਣ ਲੈ ਗੱਲ,
ਕਰਨ ਲੈ ਤੇ।
ਹਾਂ।
ਦੋ ਘੱਟ ਚਾਲੀ ਦੀਆਂ ਦਿੰਨੇ, ਪੂਰੇ ਚਾਲੀ ਦੀਆਂ
ਨਹੀਂ ਦੇਣੀਆਂ ਬਤਾ ਜੀ,
अरे ओड़ा के
ਦਿੰਨੇ।
ਨਹੀਂ ਦੇਣੀਆਂ, ਨਹੀਂ ਦੇਣੀਆਂ।
बौड़ा बना के चाचा ओड़ा ओड़ा बना के बना दे
ਬਾ ਹੁਣ
ਹੁਣ ਬਾਬੇ ਦਾ ਦਮ ਨਿਕਲ ਗਿਆ ਬਿਨਾਂ
ਕੋਈ
ਜਮਾ ਬਾਬੇ ਦਾ, ਸਹੀ
ਪੁੱਛੇ।
बना
ਗੱਲ ਹੈ,
ਗੱਲ ਨਹੀਂ, ਕੋਈ ਗੱਲ ਨਹੀਂ,
के
ਬਾਬੇ ਦਾ ਸਾਹ ਨਿਕਲਣ ਵਾਲਾ ਹੋ ਗਿਆ।
ਕੋਈ ਗੱਲ ਨਹੀਂ,
ਹਾਂ, ਉਹ ਇੱਕ ਮੇਰੀ ਸ਼ਰਮ ਕਰਕੇ ਬੋਲਿਆ ਨਹੀਂ।
सांस
ਕੋਈ
ਕੋਈ ਬੱਚਾ ਨਹੀਂ,
ਪੱਠਾਂ
ਗੱਲ ਨਹੀਂ, ਕੋਈ
ਲੈਣਾ ਨਹੀਂ ਦੇਣਾ ਨਹੀਂ ਮਗਰ ਯਾਰ।
ਦਾ ਗਾ ਕੇ ਉਹ ਦੋ ਘੱਟ ਚਾਲੀ ਦਾ ਸੀ,
ਉਹ ਮੈਨੂੰ ਪਤਾ ਹੈ
ਕੋਈ ਗੱਲ ਨਹੀਂ, ਕੋਈ ਗੱਲ
ਬਿਨਾਂ ਦੱਸੇ ਨਾ ਮੈਨੂੰ ਦੱਸਿਆ ਨਹੀਂ ਉਹਨੇ।
ਤੂੰ ਸਾਹ ਨਿਕਲਦਾ ਕਾਲ ਕਰਦੇ ਉਹ ਚਾਚਾ ਮੈਨੂੰ ਮੈਂ ਬੈਠਣੀ
ਕੋਈ ਗੱਲ ਨਹੀਂ ਆਪਾਂ
ਉਹਨੇ ਕੋਈ ਦੱਸਿਆ ਨਹੀਂ, ਕੋਈ ਸਾਨੇ ਗੱਲ ਨਹੀਂ ਕਰੀ।
ਆਂਦੀ ਬੇਚਣੀ ਮੈਂ ਆਂਦੀ ਹੈ ਸਾਹ ਨਿਕਲਦਾ ਕਾਲ ਕਰਦੇ ਦਿਖਾਊਂਗਾ
ਝੂਠ ਨਹੀਂ ਬੋਲਦਾ ਹੈ।
ਲੈ ਜਮਾ ਪੱਕੇ ਲਾ ਕੇ ਬਈ।
ਕਮਾਲ ਕਰਦਾ ਮੈਂ ਬੇਚਣੀ ਆਂਦੀ ਸਾਨੂੰ ਯਾਰ ਕਾਲ ਕਰ ਬਣੂਗਾ ਉੱਥੇ ਹੀ ਤੈਨੂੰ ਪਤਾ ਹੈ ਸਾਹ ਨਿਕਲਦਾ ਟਾਲ ਕਰਦੇ ਸਾਹ ਕਿਉਂ ਮਾਰੇ
ਨਹੀਂ ਨਹੀਂ, ਇਹ ਤਾਂ ਉਹਦਾ ਬੰਦਾ, ਇਹ ਤਾਂ ਉਹਦੀ ਕਰਾਊਗਾ, ਤੇਰੀ ਥੋੜੋ ਕਰਾਊਗਾ।
ਆਪਣਾ ਬੰਦਾ ਤਾਂ ਕੋਈ ਗੱਲ ਨਹੀਂ, ਤਾਏ ਤੂੰ ਟਰਾਈ ਮਾਰ ਲੈ, ਆਪਾਂ ਕੋਈ ਉਹ ਨਹੀਂ
ਜੀ
ਨਾ ਤਾਂ ਰਾਜੂ ਸਾਰਾ
ਹੈਗਾ।
ਮੈਂ ਤੁਹਾਨੂੰ ਟਰਾਈ ਮਾਰਨਾ।
ਪੱਠਾਂ ਵੀ ਤਾਂ ਖਾਲੀਆਂ, ਅੱਗੇ
ਸਾਹ ਵੀ ਖਾਲੀ
ਟਰਾਈ ਮਾਰ ਲੈਣ ਦੇ ਬਾਬਾ, ਮਾਰਨ ਦੋ
ਕੋਈ ਆ ਕੇ ਲੱਗਣੀਆਂ ਛੇ ਮਹੀਨੇ ਸਾਲ ਸਾਂਭਣੀਆਂ।
ਆ, ਛੇ ਮਹੀਨੇ ਰੋਕਣੀਆਂ ਪੈਣਗੀਆਂ।
ਪਤਾ ਪੱਠਾ ਵੀ ਹੈ ਯਾਰ ਬੱਕਰੀ ਬਣੋ ਕਦੇ
ਚੀਜ਼ਾਂ ਮੈਂ ਘਰੇ ਰੱਖੀਆਂ ਸੀ ਬਸ, ਫਿਰ ਹੁਣ ਵੇਚਣੀ ਤਾਂ ਕਰਕੇ ਬਸ
ਉਹ ਯਾਰ ਜਦੋਂ ਬਣੂਗੀ ਉਦੋਂ ਦੀ
ਪੂਰੇ ਵਜਨਦਾਰ ਬੱਕਰੀ ਬਣੂਗੀ
ਜਦੋਂ ਬਣੂਗੀ ਉਦੋਂ ਗੱਲ ਆ।
ਗੱਲ ਕਰਨਾ, ਸਾਹ ਵਾਲੀ ਚੀਜ਼ ਆ, ਇਹਦਾ ਕੀ ਪਤਾ ਜਲਦੀ ਫੜ।
ਤੇ ਹੁਣ ਵੀ ਹੈ ਹੋਰ ਵੀ ਮਾਲ ਹੈ ਯਾਰ ਜਾ ਜਾ ਮੁੱਲ ਬਣਾ ਕੇ ਸੌਦਾ ਬਣਾ ਦੇ ਬਣਾਉਣਾ ਹੋਤਾ ਹੈ ਉਹ ਸਾਂਸ ਨਿਕਲਾ ਲਈ ਸਾਂਸ ਕਿਤਨਾ ਨਹੀਂ ਨਿਕਲਦਾ ਹੈ
ਸਾਲ ਵੀ ਹੈਗੀ ਹੈ।
ਹਜੇ ਛੇ ਛੇ ਮਹੀਨੇ ਰੋਕਾਂਗੇ ਫਿਰ।
ਰੋਕਾਂਗੇ ਜਿਹਦੇ ਚੀਜ਼ਾਂ ਵੀ ਜਿਹਦੇ ਬਣੂਗੀ ਪੱਠਾ ਐਵੇਂ ਜੀ ਪੱਠਾ ਮੰਡੀ ਦੇ ਮੰਡੀ।
ਬਾਹਰ ਰਾਜੂ ਹੁਣ ਉਹਦਾ ਮੌਕਾ ਨਹੀਂ ਸੰਭਾਲਿਆ
फिर क्या होना है? जो पट्टा मान मैंने दिखा दिखा दे यार।
ਦੋ ਦੰਦ ਹਲੇ ਦੇ ਤਾਂ ਲੁਆਈ ਵੀ ਹੈਗੀ।
ਉਹ ਯਾਰ ਭਾਵੇਂ ਨਹੀਂ, ਹੁਣ ਮੈਂ ਛੇ ਮਹੀਨੇ ਰੋਕੂੰਗਾ।
ਰੋਕੇਗਾ ਤਾਂ ਮੈਂ ਵੀ ਰੋਕ ਕੇ ਰੱਖੀ ਨਹੀਂ, ਮੈਂ ਵੀ ਚਾਰ ਦੰਦ ਕਰਾ ਕੇ ਫਿਰ ਕਹਾਂ ਕਰੋਸ ਲਵਾਉਂਗਾ।
ਹਾਂ, ਤੇ ਫਿਰ ਛੇ ਮਹੀਨੇ ਰੋਕੂ, ਫਿਰ ਲਵਾਉਂਗਾ ਸਾਲ ਨੂੰ ਬੱਚਾ ਦੇ ਦੂੰਗੇ।
ਓਏ ਮੈਨੂੰ ਇੱਕੇ ਸੁਰ ਚ ਦੱਸ ਦੇ, ਵਜਾ ਦੇ ਬੀਨ ਜੇ ਵੱਜਦੀ ਐ।
ਕਹਿਤੀ ਮੈਂ ਤਾਂ ਕਹਿਤਾ ਹੁਣ ਤੈਨੂੰ ਬਸ ਕਹਿਤਾ ਮੈਂ ਤਾਂ ਬਸ ਲਾਸਟ ਮੈਂ ਕੀ ਕਹਾਂ ਬਸ ਆੜੀ ਬੌਰੀ ਵਾਲੀ ਨਹੀਂ ਮੈਂ ਤਾਂ।
ਅੜੀ ਨਾ ਕਰ ਬੌਰੀਆਂ ਵਾਲੀ ਲਾੜੀ ਓ। ਤੁਹਾਡੀ ਗਵਰਨਮੈਂਟ ਨੇ ਐਸੀ ਤੈਸੀ ਮਰਾ ਲਈ, ਤੁਹਾਡੀ ਬਾਜ ਨਹੀਂ ਕਿਤੇ ਤੇ ਸਮਝ ਚ ਆਈ।
ਫਿਰ ਤਾਂ ਹੀ- ਤਾਂ ਹੀ ਤਾਂ ਜੇ ਕਾਬੂ ਨਹੀਂ ਆਉਂਦੇ ਫਿਰ ਅਸੀਂ ਤਾਂ ਹੀ ਨਹੀਂ ਕਰ ਆ ਗਿਆ ਆ ਗਿਆ ਓਏ।
ਮੈਂ ਹੀ ਸਮਝ ਸਕਿਆ ਤੁਹਾਡੀ ਬਾਜ, ਹਰੇਕ ਨਹੀਂ ਸਮਝਿਆ, ਮੈਂ ਸਮਝ ਸਕਿਆ।
ਆਏਗਾ ਦੇਗਾ ਇੰਨੀ ਮੰਡੀ ਨਹੀਂ,
ਸਾਰੀ ਗਵਰਨਮੈਂਟ ਇਹਨਾਂ ਦਾ ਬਾਜ ਨਹੀਂ ਸਮਝ ਚ ਆਈ ਇਹਨਾਂ ਦੀ ਬੋਲੀ।
ਇੰਨੀ ਮੰਡੀ ਨਹੀਂ ਇਹ
ਮੈਂ ਸਮਝਿਆ ਇਹਨਾਂ ਦੀ ਬੋਲੀ ਵੀ ਇਹ ਕੀ ਕਹਿੰਦੇ ਨੇ।
ਬਸ। ਹਾਂ, ਇਹ ਸਾਡੇ ਨਾਲ ਰਿਹਾ ਹੋਇਆ, ਇਹਨੂੰ ਪਤਾ
ਮੈਂ ਤਾਂ ਨਾਲ ਇਹਨਾਂ ਦੇ ਰਿਹਾ, ਝੂਠਾ ਸੁੱਚਾ ਖਾਧਾ।
ਸਾਰੇ ਸਾਰੇ ਨਾਲ ਖਾਂਦਾ ਬਸ।
ਤਾਂ ਵੀ ਤੇਰਾ ਇਹ ਗੱਲ ਨਹੀਂ ਮੰਨਦਾ ਹੁਣ ਰਾਜੂ।
ਮੰਨੂਗਾ ਮੰਨੂਗਾ, ਮੰਨੇ ਕਿਵੇਂ ਨਾ ਬਾਬਾ, ਆਰ ਪਾਰ ਕਰੂੰਗਾ ਦਸ ਮਿੰਟਾਂ 'ਚ।
ਉੱਥੇ ਨਾ ਨਾ ਕਰਦੀ ਭੈਣ ਚੋ ਟੀਕਾ ਲਵਾ ਦੇਗਾ ਤੂੰ।
ਤੈਨੂੰ ਮਨਜ਼ੂਰ ਹੋਣ ਲੈ ਜੀ, ਨਹੀਂ ਮਨਜ਼ੂਰ ਹੋਣਗੀਆਂ ਤੂੰ ਜਮਾ ਛੱਡ ਜੀ ਪੱਠਾ, ਫਿਰ ਮੈਂ ਲੈ ਕੇ ਜਾਊਂ ਮਹੀਨੇ ਦੀ ਧਾਰੇ ਤੋਂ। ਅੱਜ ਰੁਪਈਆ ਵੀ ਨਹੀਂ ਇਹਨੂੰ ਦੇ ਕੇ ਜਾਂਦਾ, ਚਰਨੇ ਦੀ ਗੱਡੀ 'ਚ ਪਾ ਦੇਣੀਆਂ ਨੇ ਮੈਨੇ।
ਕੋਈ ਗੱਲ
ਦਸ ਮੰਡੀਆਂ ਲਾ ਕੇ ਪੈਸੇ ਕਮਾ ਲਾਂਗੇ। ਕਰਦੇ ਆਰ ਪਾਰ ਦੀ ਕੁਸ਼ਤੀ।
आज मना दे, मना रखा कमाल करता है, मना रखे तेन तो मरूंगा।
ਮਨਾ ਉਹਨੂੰ ਮਾੜਾ ਜਿਹਾ ਮਨਾ ਨਾ, ਲਵੇ ਲਾ ਉਹਨੂੰ, ਲਵੇ ਲਾ, ਲਵੇ ਲਾ।
मोल ला दे पक्का ते मन्ने मन्ने पे आप मना दे थोड़ा सा।
ਮੁੱਲ ਪੱਕਾ ਨਹੀਂ ਲਾਉ, ਉੱਥੇ ਲਾਉਣਾ ਬਾਈ, ਉੱਥੇ ਉੱਥੇ ਝਾਕ ਕਰਦਾ।
ਖੜ ਜਾ ਬਾਬਾ, ਖੜ ਜਾ, ਉਰੇ ਆ ਓਏ।
मैं मान लेने ता फीस ਇਹਨੂੰ ਫੀਸ ਕਹਿੰਦਾ, ਸਾਨੂੰ ਫੀਸ ਕਹਿੰਦਾ।
ਪਤਾ ਜਿੱਥੇ ਤੂੰ ਝਾਕ
ਨੀ। ਲੈ ਜੀ ਲੈ, ਨਹੀਂ ਦੇਣੀਆਂ ਤਾਜੀ।
ਪੂਰੀਆਂ ਬਿਆਲੀ ਦੀਆਂ ਦੇਤੀਆਂ,
ਪੱਕਾ ਮੋਲ ਲਾ ਦੇ, ਪੱਕਾ ਪੈਸੇ ਹੈ।
ਬਸ ਦੋ ਦੋ ਇਕੱਠਾ ਹੀ ਪਾਈ ਜਾਂਦਾ ਭਰਾਵਾ, ਉਹ ਤਾਂ ਘਟਦੇ ਨਹੀਂਗੇ।
ਦੋ ਹਜ਼ਾਰ।
ਮੈਂ ਤਾਂ ਮੈਂ ਤਾਂ
ਪੂਰੀਆਂ ਬਿਆਲੀ ਦੀਆਂ,
ਉਹਦਾ ਹਜ਼ਾਰ ਰੁਪਿਆ ਮਸਾਂ
ਦੋ ਨੇ ਤਾਂ ਦੋ
ਮੈਂ ਤਾਂ ਲੀਕ
ਘਟੇ ਆ।
ਪੂਰੀਆਂ ਬਿਆਲੀ ਦੀਆਂ, ਪੰਜਾਹ ਦੀਆਂ ਨਹੀਂ ਵਿਕਦੀ, ਪੂਰੀਆਂ ਬਿਆਲੀ ਦੀਆਂ।
ਮੈਂ ਤਾਂ ਲੀਕ ਦੀ ਖਰੀਦਦੀ ਮੈਂ ਫਿਰ ਬਸ ਮੈਂ ਫਿਰ ਹੋਰ ਦੱਸਾਂ, ਇੱਕ ਲਾਸਟ ਚੋਟ ਦੱਸਦਾ ਮੈਂ ਤੇ ਤੇਰੀ ਲਿਹਾਜ਼ ਕਰਕੇ ਹਜ਼ਾਰ ਰੁਪਏ ਕੱਟ ਕਰ ਦੂੰ ਪੰਜਾਹ ਤੂੰ ਬਸ ਜੇ ਲੈ ਕੇ
ਹਾਂ ਦੱਸ,
ਉਹ
ਜਾਣੀ ਹੈ
ਇਹ ਰਹਿਣ ਦੇ ਬਾਅਦ
ਮੇਰੀ
ਤੇਰਾ ਹਜ਼ਾਰ ਰੁਪਇਆ ਤੋਂ ਮੈਂ
ਬਸ।
ਲਿਹਾਜ਼ ਨਾ ਕਰੀ, ਨਾ
ਹਜ਼ਾਰ ਰੁਪਇਆ
ਬਸ ਹੁਣ ਮੈਂ ਤਾਂ ਨਾ ਨਾ ਬਸ ਬ- ਨਾ ਤੇਰੀ ਕਿਉਂ ਸਾਰੇ ਜਾਣ ਮੂੰਹ ਮੱਥੇ ਲੱਗਦਾ ਨਹੀਂ
ਮੇਰੀ ਲਿਹਾਜ਼ ਕਰੀ ਨਾ, ਖਰਚਾ ਵੀ ਖਰਚਾ, ਮੇਰੀ ਲਿਹਾਜ਼ ਨਾ ਕਰੀ ਨਾ, ਮੇਰੀ ਨਹੀਂ, ਮੈਨੂੰ ਤਾਂ ਮੈਂ ਤਾਂ ਵੇਚਣੀ ਆ, ਉਹ ਵੀ ਚੰਗਾ ਤੂੰ ਵੀ ਚੰਗਾ, ਉਹਦੀ ਲਿਹਾਜ਼ ਕਰ।
ਮੈਂ ਬਸ ਉਹ ਫਿਰ ਬਾਲਾ ਬਸ ਹੁਣ ਮੈਂ ਲਾਸਟ ਕਰਤਾ ਬਸ।
ਮੈਂ ਤਾਂ ਕਹਿ ਕੇ ਲਊਂਗਾ ਨਾ ਚ ਦੋ ਰੁਪਈਏ
ਮੈਂ ਕੋਈ ਨਹੀਂ ਫਿਰ ਲੈ ਲਈ ਵਾਪਸ ਹੁਣ ਜੇ ਲੈਣੀ ਹੈ
ਤੇਥੋਂ ਨਹੀਂ ਲਊਂਗਾ, ਤੈਨੂੰ ਛੱਡੂ ਮੈਂ ਕੁੱਟ ਕੁੱਟ ਲਊਂ ਤੇਥੋਂ।
ਇੱਥੋਂ ਵੀ ਲਊਗਾ ਤੂੰ ਤਾਂ ਘਟਦਾ ਨਹੀਂਗਾ।
ਕੁੱਟ ਕੁੱਟ ਕੇ ਲੈ ਗਿਆ ਮੈਥੋਂ ਤਾਂ।
ਇਹਦਾ ਹਜ਼ਾਰ ਘਟਿਆ, ਤੂੰ ਵੀਹ ਹਜ਼ਾਰ ਸਿੱਧਾ ਚੱਕ।
ਮੈਂ ਤਾਂ ਚਾय ਪਿਆ ਦੂੰਗਾ ਤੈਨੂੰ ਬਸ।
ਤੂੰ ਤਾਂ ਚੀਜ਼ ਕੀ ਹੈ, ਮੈਂ ਛੱਡਦਾ ਹੀ ਨਹੀਂ।
ਮੈਂ ਤਾਂ ਚਾय ਪਿਆ ਸਕਦਾ ਤੈਨੂੰ।
ਤੂੰ ਨਹੀਂ ਤੇ ਮੈਂ ਇਹਨੂੰ ਫੜੂੰਗਾ ਜੇ ਇਹਨੂੰ ਜਿਹੜਾ ਤੇਰਾ ਵਿਚੋਲਾ ਹੈ।
ਇਹਨੂੰ ਫੜ ਲਈ, ਇਹਨੂੰ ਫੜ ਲੈ ਫਿਰ ਬਚਲ।
ऐसे कि छोड़, मैं करा दूंगा काम।
ਹਾਂ ਇਹ ਨਹੀਂ ਐਵੇਂ ਮੇਰੇ ਅੜੀ ਕਰਕੇ ਖੜ ਗਿਆ ਤਾਂ ਜਿੱਥੇ ਮੈਨੂੰ ਪਤਾ ਹੈ
हिसाब ना सोचा देंगे तो हिसाब ना दे दे तो भैया भी जायज मिल जाए।
ਤੂੰ ਛੱਬੀ ਤੋਂ ਪੰਤਾਲੀ ਛਿਆਲੀ ਤੇ ਜਾ ਵੜੇਗਾ ਤੇ ਉਹ ਬੰਦਾ ਹਜ਼ਾਰ ਰੁਪਿਆ ਨਹੀਂ ਘਟਿਆ।
ਵਗ ਗਿਆ ਬਾਬਾ। ਉਹ ਕਰਦਾ ਝਾਕ ਪੰਤਾਲੀ ਸ਼ਰੀ ਦੀ।
ਮੈਂ ਪੰਤਾਲੀ ਦੇਣੀ ਪੰਤਾਲੀ ਛਿਆਲੀ
ਹਾਂ, ਪੰਤਾਲੀ ਦੀ ਕਰਦਾ ਝਾਕ।
ਹਾਂ ਮੈਨੂੰ ਪਤਾ ਹੈ, ਮੈਂ ਕੋਈ ਕੱਚਾ ਨਹੀਂ ਹੈਗਾ।
ਤੂੰ ਵੀਹ ਹਜ਼ਾਰ ਵੱਧ ਗਿਆ, ਉਹ ਅਗਲਾ ਪੰਜ ਹਜ਼ਾਰ ਘਟਿਆ।
ਦੇ ਦੇ ਬਿਆਲੀ ਹਜ਼ਾਰ ਦੀਆਂ।
ਉਹਨੇ ਜ਼ਿਆਦੇ ਮੰਗਿਆ ਹੀ ਨਹੀਂ, ਪਹਿਲਾਂ ਹੀ ਨਹੀਂ ਜ਼ਿਆਦੇ ਮੰਗਿਆ।
ਨਹੀਂ ਦੇਣੀਆਂ ਤਾਂ ਜੀ ਬਣਦਾ ਹੀ ਨਹੀਂ ਹੈਗਾ ਕੁਝ ਨਹੀਂ ਬਣਦਾ ਬਣਦਾ।
ਫਿਰ ਹੁਣ ਤੂੰ ਐਂ ਦੱਸ, ਤੁਹਾਡੇ ਦੇਵਤਿਆਂ ਦੀ ਸਹੁੰ ਖਾ ਕੇ ਕਹਦੇ ਜਿਹੜਿਆਂ ਨੂੰ ਮੰਨਦੇ ਹੋ ਵੀ ਇਦੋਂ ਘੱਟ ਦੇਣੀ ਨਹੀਂ ਐਨ।
ਹਾਂ, ਇੱਕ ਹੀ ਕਦਮ ਜਮਾ ਪੂਰੀ ਤਿੰਨ ਕੱਟ ਪੰਜਾਹ ਦੀ ਦਊਂਗਾ,
ਹਾਂ ਚੱਲ, ਹੈ
इतनी इतनी
ਤਿੰਨ ਕੱਟ ਪੰਜਾਹ ਦੀ
ਰਹਿਣ ਦੇ ਬਸ।
इतनी सौ तो पक्की है जमा सौ सात
ਬਸ।
ਤੁਸੀਂ ਸਹੁੰ ਖਾਂਦੇ ਨਹੀਂ।
व्यापार व्यापार तो
ਲੈ
ਇੱਕ ਗੱਲ ਹੈ, ਤੁਹਾਡੀ ਜਿਹੜੀ ਕੌਮ ਹੈ
सौ सौ होती है। अरे मर्द
ਹੂੰ।
ਆਪਦੇ ਦੇਵਤੇ ਦੀ ਸਹੁੰ ਕਦੇ ਵੀ ਨਹੀਂ ਖਾਂਦੀ। ਲੈ ਝੂਠ ਬੋਲ ਗਿਆ ਤੂੰ,
ਲੈ, ਫਿਰ ਲੈ
ਨਹੀਂ ਖਾਂਦੀ।
ਫੜ ਲਿਆ ਤੇਰਾ ਬਿਆਨ ਕਰ ਨੇਮ ਵੀ ਅਸੀਂ ਖਾਂਦੇ ਆ ਨੇਮ।
ਫਿਰ ਹੁਣ ਫਿਰ ਲੈ
ਓਏ ਮੈਂ ਤੁਹਾਡੇ 'ਚ ਜੰਮਿਆ ਪਲਿਆ,
ਫਿਰ ਅਸੀਂ ਤਾਂ
ਬੋਲ ਗਿਆ ਬੋਲ।
ਤੁਸੀਂ ਤਾਂ ਉਹੀ ਨਹੀਂ ਖਾਂਦੇ ਆਪਦੇ ਦੇਵਤਿਆਂ ਦੀ ਸਹੁੰ।
ਬਸ ਫਿਰ ਮੈਂ ਕਹਿਤਾ ਹੁਣ ਇਹ
ਸਹੀ ਗੱਲ ਹੈ,
ਅੱਠ ਲੱਖ ਦੇਵੇ ਤੁਹਾਨੂੰ ਤਾਂ ਨਹੀਂ ਖਾਂਦੇ, ਤੈਂ ਸਹੁੰ ਫੇਰ ਨਹੀਂ ਖਾਧੀ। ਆ ਜਾ ਹੁਣ ਉਰਾਂ, ਲਾ ਜਾ ਬੱਕਰੀਆਂ ਵੇਚਤੀਆਂ।
ਸਹੀ ਗੱਲ नहीं खाती
ਹਾਂ, ਸਹੀ ਹੈ, ਵੇਚ ਵੇਚ ਵੇਚ।
ਕਿੰਨੇ?
ਐ ਪਰੇ ਹਟ, ਤੇਰੇ ਵਰਗੇ ਬੜੇ ਬੜੇ ਦੇਖੇ ਨੇ ਮੈਨੇ।
ਇਹ ਦੱਸ,
ਵਿਚਾਲੇ ਕਰ, ਵਿਚਾਲੇ ਕਰ, ਨਾ
ਇੱਥੇ ਖੜਿਆ
ਦੱਸ
ਇੱਥੇ ਖੜ, ਸਾਹਮਣੇ
ਖਾੜੇ ਚਾ
ਮੈਂ ਦੱਸ
ਖੜ ਵਾਰੇ ਚ ਆ।
ਲੈ ਵੇਚਤੀਆਂ, ਵੇਚਤੀਆਂ ਉਹਨਾਂ ਕਰ ਚਾਰ ਉੱਤੇ ਚਾਲੀ ਦੀਆਂ।
ਕਿਵੇਂ? ਦੱਸ ਫਿਰ। ਨਹੀਂ, ਮੈਂ
ਬਸ
ਠੀਕ ਵੇਚ ਦਿਆ ਬਸ।
ਨਹੀਂ ਦੇਣੀ।
ਆ ਚੱਲੀਏ ਬਈ।
ਸਹੀ ਆ, ਸਹੀ ਆ।
ਹਾਂ ਹਾਂ, ਹੁਣ ਮੈਂ ਖੜਦਾ ਵੀ ਨਹੀਂ, ਵੇਚ ਲਈ ਜਿਹਨੂੰ ਮਰਜੀ।
ਕੋਈ ਗੱਲ ਨਹੀਂ,
ਬਸ ਬਹੁਤ ਸੋਹਣੇ ਰੁਪਏ।
ਪੱਕੇ ਨਿਸ਼ਾਨੇ ਲਾ ਕੇ ਗਿਆ ਮੈਂ।
ਕੋਈ ਨਹੀਂ, ਕੋਈ ਨਹੀਂ।
ਲਾ ਤੇ ਬਈ, ਲਾ ਤੇ, ਚੱਲ ਹੁਣ।
ਹਾਂ ਜਾ ਭੱਜ ਜਾ, ਵੇਚ ਲਈ ਹੁਣ ਜੀ, ਚਾਹੇ ਸਾਡੇ ਉੱਤੋਂ ਦੀ ਲੈ ਜੇ, ਕੋਈ ਗੁੱਸਾ ਨਹੀਂ ਸਾਨੂੰ।
ਹਾਂ, ਠੀਕ ਆ, ਆਜੋ।
ਚਾਰ ਉੱਤੇ ਚਾਲੀ ਜੀ।
ਚਾਲੀ ਚਾਲੀ।
ਫੰਡਰਾਂ ਬੱਕਰੀਆਂ ਬਾਈ ਬਾਈ ਹਜ਼ਾਰ ਦੀਆਂ ਜੀ।
ਹਜੇ ਛੇ ਛੇ ਮਹੀਨੇ ਖੜਦੀਆਂ ਵੀ ਆ ਘਰੇ, ਰੋਕਣੀਆਂ ਵੀ ਆ।
ਹੈ ਜੀ, ਦੋ ਜੀ ਜ਼ੀਰੋ ਫੰਡਰਾਂ
ਨਹੀਂ ਲੈਣੀ,
ਦੇ ਦੇ।
ਨਹੀਂ ਲੈਣੀ।
ਇਹ ਤਾਂ ਫੰਡਰ ਹੀ ਹੋਣਗੇ।
दे दे मैं आ गया जाते देख
ਉਹਨਾਂ ਵਿੱਚ ਨਹੀਂ ਮੈਨੂੰ ਕਹੀ ਜਾਂਦਾ
ਹਾਂ ਬਾਬੇ
थोड़ी सी मरक रह मरक रहेगी बस मार दे करते का कर
ਦੇ ਦੇ ਦੇ
ਯਾਰ।
ਮੈਂ ਤਾਂ ਮੈਂ ਦੱਸਾਂਗਾ, ਮੈਂ ਜਿਹੜੀ ਜਾਨ ਨੇ ਉਹ ਤਾਂ ਕੱਢਣ ਲੱਗ ਰਹੀ ਹੈ।
ਦੇ,
ਮੈਂ ਤਾਂ ਸੱਚੀ ਦੱਸਾਂ, ਮੈਂ ਵੇ- ਵੇ- ਵੇਚਣਾ ਤੇ ਨਹੀਂ ਲਿਆ ਸੀ ਇਹ।
ਤੇਰੀ ਜਾਨ ਰੱਖ ਲੈ, ਜਾਨ ਦੇ ਦੇ, ਕਾ- ਕਾ- ਕਾਲਜਾ ਦੇ ਦੇ, ਜਾਨ ਰੱਖ ਲੈ।
ਪਰ ਹੁਣ ਤਾਂ ਇਕੱਠਾ ਹੀ ਹੁਣ ਕਹਿਣ ਲੱਗ ਰਹੇ, ਹੁਣ ਫਿਰ ਫਾਇਦਾ ਕੀ ਹੋਇਆ ਫਿਰ?
ਨਾਲੇ ਜਾਨ ਲੈ ਜਾ, ਨਾਲੇ ਕਾਲੇ ਤੇ ਦੋਨੇ ਲੈ ਜਾਣ ਤਾਂ।
ਹੁਣ ਪਹਿਲਾਂ ਦਾ ਹੁਣ ਪਹਿਲਾਂ ਦਵਾਈ ਪਾ ਲਈ, ਹੁਣ ਫਿਰ ਫਾਇਦਾ ਕੀ ਹੋਇਆ?
ठीक है
ਹੈ
ਪਹਿਲਾਂ ਪਹਿਲਾਂ ਤਾਂ ਹੁਣ ਜਾਨ ਵੀ ਮੰਗ ਲਈ, ਹੁਣ ਕਾਲਜੇ, ਹੁਣ ਫਿਰ ਫਾਇਦਾ ਕੀ ਹੋਇਆ?
आ जाता है ठीक है
ਬਾਬਾ ਖੜਾ ਪੈਰ ਗੱਡੀ
बना उतर यार
ਖੜਾ ਮੈਂ।
ਨਾ ਖੜਾ ਹੋ।
ਹਲਦਾ ਤਾਂ ਨਹੀਂ। ਲਾਰਾ ਕਰ ਓਏ,
दे दे हुन की
ਐ ਨਹੀਂ ਤਾਂ ਮੈਂ ਦੱਸਾਂ
ਪੂਰਿਆਂ ਦੀਆਂ ਹੋ ਗਈਆਂ,
ਓ ਯਾਰ।
ਪੈਸੇ
अरे आ रही यार कोल कोले होता की ज़्यादा यार
ਪੂਰੇ ਪੰਤਾਲੀ ਦੀਆਂ ਦਿੰਨੇ,
ਨਹੀਂ ਦੇਣੇ ਬਾਬਾ,
बस कर दी बस
ਉਹ ਦੇ ਦੇ
ਪੂਰੇ ਪੰਤਾਲੀ ਦੀਆਂ ਦਿੰਨੇ।
ਨਹੀਂ ਦੇਣੇ ਬਾਬਾ,
ਬਸ।
ਉਹ ਰਹਿਣ ਦੇ, ਰਹਿਣ ਦੇ,
ਖੜ ਜਾ ਖੜ ਜਾ, ਪੂਰੇ
ਨਹੀਂ ਨਹੀਂ
ਬਾਕੀਆਂ ਦਾ ਰਹਿਣ ਦੇ,
ਪੰਤਾਲੀ ਦੀਆਂ ਦਿੰਨੇ, ਪੂਰੇ ਪੰਤਾਲੀ ਦੀਆਂ।
ਦਿੰਦਾ, ਨਹੀਂ ਦਿੰਦਾ, ਨਹੀਂ ਨਹੀਂ ਦਿੰਦਾ।
ਉਹ ਰਹਿਣ ਦੇ ਯਾਰ, ਰਹਿਣ ਦੇ।
पैंतालीस कर दे बस।
ਤੂੰ ਯਾਰ ਭਾਵੇਂ ਸਤਾਈ ਹਜ਼ਾਰ ਰੁਪਇਆ ਵੱਧ ਗਿਆ, ਉਹ ਬੰਦਾ ਪੰਜ ਹਜ਼ਾਰ ਨਹੀਂ ਘਟਿਆ।
ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ
ओ
ਰਹਿਣ ਦੇ,
ਨਹੀਂ ਜੀ।
तुरा में तो
ਖੜੀਆਂ ਰਹਿਣ ਦੇ ਯਾਰ।
ਮੈਨੂੰ ਮੈਨੂੰ ਪਤਾ ਮਾਲ ਕਿੰਨੇ ਦਾ, ਮੈਨੂੰ ਪਤਾ ਨਹੀਂ। ਮੈਂ ਕੱਢਣ ਮੈਂ
ਉਹ ਤਾਂ ਦਸ ਦਸ ਤੋਂ ਕਰਿਆ।
ਓਏ ਭੱਜਣਾ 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 ਭੱਜਣਾ,
ਅੱਸੀ ਮੈਂ ਅੱਸੀ ਨੱਬੇ ਮੰਗ ਲੈਂਦਾ ਫਿਰ ਵੀ। ਕੋਈ ਨਹੀਂ
ਭੱਜ ਨਾ
ਮਨਾਵਾਂਗੇ, ਕੌਡੀ ਕੌਡੀ ਮਨਾਵਾਂਗੇ।
पहले हाँ जी आया
ਖੜ ਜਾ ਬਾਬਾ, ਪੂਰੀਆਂ ਪੰਤਾਲੀ ਦੀਆਂ ਹੈ,
ਨਹੀਂ ਦੇਣੀਆਂ, ਨਹੀਂ ਦੇਣੀਆਂ।
ਉਹ ਕਰ ਯਾਰ ਪੂਰੇ ਦੀ।
ਇਹ ਸਾਢੇ ਪੰਤਾਲੀ ਦੀਆਂ। ਚੱਕ ਫੜ ਬਈ ਕੰਨ, ਫੜ ਕੰਨ,
दे बस ठीक है कमाल कर दम जा जा
ਨਾ ਪੱਕਾ ਪਤਾ ਨਾ ਮੈਂ ਨਾ
ਦਿਮਾਗ 'ਚ ਫਰਕ ਹੈ। ਹੈਂ? ਅਰੇ ਹਟਾ, ਫੜ।
जा जा जा
ਉਹ ਬਸ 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 ਬਾਬੇ ਦੀਆਂ ਬਸ ਹੁਣ।
ਸਾਢੇ ਪੰਤਾਲੀ ਦੀਆਂ ਆ, ਸਾਢੇ ਪੰਤਾਲੀ ਦੀਆਂ,
ਬਸ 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 ਬਸ, ਬਹੁਤ ਵਧੀਆ ਹੋ ਗਿਆ।
ਪੰਤਾਲੀ ਹਜ਼ਾਰ ਪੰਜ ਸੌ ਦੀਆਂ।
ਬਸ
ਲਿਖਾਈ
मैं बोलिया
ਬਸ।
ਅਗਲੇ ਦੀ ਹੋਊਗੀ ਉਹਦੀ।
ਤੇਰੀ ਤੇਰੀ ਅੱਡ ਹੂ, ਉਹਦੀ ਅੱਡ ਹੂ,
तेरा
ਹਾਂ, ਚੱਲ
मेरे गलत होना इन्नी तो
ਲਿਖਾਈ ਆ।
ਕੋਈ ਨਾ, ਹੋ ਗਈ।
माल बहुत लग गया
ਅੱਡੋ ਅੱਡੀ।
ਬਸ ਠੀਕ ਹੈ ਫਿਰ।
माल माल है ही नहीं था
ਬਸ ਵਧੀਆ ਹੋ ਗਈ।
ਹਾਂ
इन्नी तो बोलिया आपा माल है नहीं था
ਠੀਕ ਆ ਰਾਜੂ, ਠੀਕ ਆ।
ਹਾਂ, ਇਹਨੇ ਤਾਂ ਐਸੀ ਬਹੁਤ ਮਾਲ ਦਾ ਪਤਾ ਹੁੰਦਾ ਹੈ।
ਆ ਬਾਬਾ ਮੈਦਾਨ 'ਚ ਫੋਟੋ ਕਰਾ ਉਹਦੀ। ਆ ਜਾ ਉਰੇ, ਓਏ ਉਰੇ ਆ ਜਾ ਬਾਬਾ।
ਯਾਰ ਕਮਾਲ ਕਰਦਾ, ਪਤਾ ਨਹੀਂ ਹੁੰਦਾ।
ਲੈ ਗੱਲ ਹੋਰ ਵੀ ਸੁਣ ਲੈ, ਓਏ ਚੁੱਪ ਕਰ।
ਹੁੰਦਾ ਯਾਰ
ਇੱਕ ਗੱਲ ਸੁਣ ਲੈ, ਪੰਚਾਇਤ ਖੜੀ ਆ ਰੱਬ ਵਰਗੀ। ਮੈਂ ਉਹ ਬੰਦਾ ਤਾਂ ਹੈ ਨਹੀਂ ਵੀ ਤੈਨੂੰ ਕੁਛ ਮੈਨੂੰ ਕੁਛ। ਜੇ ਤਾਂ ਪੱਠਾਂ ਤੇਰੇ ਨੇ ਪਸੰਦ ਤਾਂ ਤਾਂ ਤੇਰੀਆਂ ਨੇ, ਨਹੀਂ
ਪਸੰਦ ਪਸੰਦ।
ਨਹੀਂ ਤਾਂ ਹਾਂ ਚੁੱਪ।
ਪੱਠਾਂ ਇਹ- ਉਹ ਚੁੱਪ ਓਏ। ਇਹ ਬੌਰੀਏ ਦੇ ਮੁੰਡੇ ਦੇ ਪੱਠਾਂ ਨਹੀਂ ਜਾਂਦੀਆਂ, ਤੇਰੇ ਸਾਹਮਣੇ ਬਿਆਨਾ ਦਿੰਨਾ, ਮੇਰੇ ਘਰੇ ਜਾਣਗੀਆਂ ਜਿੰਨੇ ਦੀਆਂ ਲਈਆਂ ਨੇ।
ਨਹੀਂ ਨਹੀਂ, ਆਪਣੀ ਨਹੀਂ ਨਹੀਂ
ਕਿਉਂ ਜੀ?
ਹੈ ਨਹੀਂ ਪੱਠਾ ਮਾਲ ਹੈ ਯਾਰ
ਜ਼ਬਾਨ ਤੋਂ ਮੈਂ ਮੁੱਕਰਦਾ ਨਹੀਂ ਆ। ਫੜ ਵੀ ਦੋ ਹਜ਼ਾਰ ਰੁਪਈਆ।
ਮੇਰੀ ਗੱਲ ਸੁਣ ਯਾਰ, ਜਦੋਂ ਹੁਣ ਤੇਰੀ ਤੇਰੇ ਤੇ ਛੱਡਤੀ, ਤੂੰ ਵੱਧ ਗਿਆ।
ਕਿਤੇ ਕੱਲ ਨੂੰ ਐ ਨਾ ਕਹਦੀ ਰਾਜੂ ਦਾ ਪਤਾ ਨਹੀਂ ਕੁਛ ਕਰਿਆ ਹੈ ਤੇ ਜਾਣ ਕੇ ਦਵਾਤੀਆਂ ਮਹਿੰਗੀਆਂ।
ਨਹੀਂ ਨਹੀਂ ਨਹੀਂ, ਖੜੀਆਂ
ਇਹ ਜੇ ਤੈਨੂੰ ਮਹਿੰਗੀਆਂ ਲੱਗਦੀਆਂ ਨੇ, ਉਰਾਂ ਕਰ ਬਾਬੇ,
ਲੈ ਲਗਾ, ਲੈ ਲੈ ਲਗਾ,
ਚਾਹੀਦੀ ਨਹੀਂ, ਮੈਂ ਚਾਹੀਦੀ ਹਾਂ।
ਮਹਿੰਗੀਆਂ ਲੱਗਦੀਆਂ ਪੱਠਾਂ ਇਹਦੇ ਘਰੇ ਨਹੀਂ ਜਾਂਦੀਆਂ, ਮੈਂ ਲੈ ਕੇ ਜਾਊਂ।
ਮਾਲ ਜਿਹੜੀ ਚੀਜ਼ ਹੈ ਯਾਰ ਆਪਾਂ ਨੂੰ ਕੀ ਹੋ ਜਾਂਦਾ ਕੰਮ ਯਾਰ
ਆ ਜਾ ਵੀ ਪੈਸੇ ਗਿਣ।
ਨਹੀਂ
ਚੱਲ ਕੇ ਲੈ ਜਾ।
ਮਾਲ ਲੱਗ ਗਿਆ ਮਾਲ ਲੱਗ ਗਿਆ।
ਗੱਲ ਪੰਜਾਹ ਗਣ
ਆ ਸਾਈ ਵਾਲਾ ਮੇਰਾ ਮੈਨੂੰ ਦੇ ਦੇ।
ਪੈਸੇ ਗੂਗਲ ਪੇ ਪਾਉਂਦੇ ਆ।
ਗੂਗਲ ਬਿਹਾਨ ਨਾ ਤੂੰ ਗੂਗਲ ਪੇ
ਉਹ ਗੂਗਲ ਪੇ ਨੂੰ ਕੀ ਹੁੰਦਾ, ਤੂੰ ਪਾ ਲੈ।
ਮੇਰਾ ਚੱਲਦਾ ਹੀ ਨਹੀਂ ਕਿ ਮੇਰਾ।
कटवा के दे दूंगा। चलता नहीं,
ਉਹ ਵਿਚਾਰਾ ਕਿੱਥੇ ਕਢਾਊਗਾ?
ਮੇਰਾ ਨਾ ਮੇਰਾ ਚੱਲਦਾ ਨਹੀਂ ਹੈਗਾ ਜੀ ਉਹ।
चलता नहीं, तेरे कसम चलता हूँ ना, कटवा के
ਅੱਧੇ ਵਿੱਚ ਅੱਧੇ ਤਾਂ ਦੇ ਦੋ।
ਉੱਥੇ ਮੈਂ ਬਣਾਉਂਦੇ ਉੱਥੇ ਡਾਕਟਰ ਕਟਵਾ ਦਿਓ, ਡਾਕਟਰ ਕਟਵਾ ਦਿਓ ਉੱਥੇ ਆਪੇ ਪਰਚੀ ਕਟਾਉਣ ਦੀ ਦੁਕਾਨ।
ਉਸ ਵੀ ਫਿਰ ਮੇਰਾ ਚੱਲਦਾ ਹੀ ਨਹੀਂ ਹੈਗਾ, ਮੈਂ ਕਿੱਥੋਂ ਕਢਾਊ?
ਖੜੀਆਂ ਰਹਿਣ ਦੇ ਪੱਠਾਂ।
ਕੋਈ ਨਹੀਂ, ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ।
ਧਮਾਕਾ ਹੈ ਪੱਠਾ
ਚੱਲ ਕਢਾ ਕੇ
ਸਾਈ ਦੋ,
ਮਾਰੀਆਂ ਨੇ।
ਲਈਏ ਆ, ਨਹੀਂ ਲਿਖਿਆ ਉਹਨੇ ਆ।
ਪੱਠਾ ਯਾਰ, ਇਹ ਜੇ ਪੱਠਾ ਕਿੱਥੇ ਰੱਖੀਆਂ ਨੇ?
ਸਾਈ ਦਵਾ ਦੇ ਇਹਨੂੰ ਸਾਈ।
ਬਾਬਾ ਹਜ਼ਾਰ ਰੁਪਿਆ ਦੇ ਸਾਈ ਦਾ।
ਜਦੋਂ ਸੌਦਾ ਹੀ ਨਹੀਂ
ਇਹਦੇ ਬਾਬੇ ਦਾ ਨਸੀਬ ਕੰਮ ਕਰ ਗਿਆ, ਪੱਠਾਂ ਜਿਹੀਆਂ ਮਿਲਦੀਆਂ ਕਿੱਥੇ ਐ?
ਆ ਕੇ ਜੇ ਕਢਾ ਦਿੰਦੇ ਆ, ਪੰਜ ਸੌ ਰੁਪਏ ਫੜਾ ਦੇ।
ਆ ਫੜੇ ਦਾ ਬਾਬੇ ਵਾਲਾ ਪੰਜ ਸੌ ਰੁਪਿਆ ਸਾਈ ਦਾ।
ਤੋਹਫਾ ਹੈ ਤੋਹਫਾ ਪੱਠਾ।
ਤੇਰਾ ਰਹਿ ਗਿਆ ਪੰਤਾਲੀ ਹਜ਼ਾਰ, ਸਾਢੇ ਪੰਤਾਲੀ।
ਸਾਢੇ ਪੰਤਾਲੀ ਸੌਦਾ ਬਣਿਆ, ਪੰਜ ਸੌ ਆ ਗਿਆ, ਪੰਤਾਲੀ ਹਜ਼ਾਰ ਰਹਿ ਗਿਆ।
ਖੜੀਆਂ ਰਹਿਣ ਦੇ, ਖੜੀਆਂ ਰਹਿਣ ਦੇ।
ਲਿਖਾਈ ਆਪ ਆਪਦੀ,
ਚੱਲੀਏ ਬਾਬਾ,
ਹਾਂ, ਪੱਠ ਦਾ।
ਆਇਆ ਪੈਸੇ।
ਲਿਖਾਈ ਲਿਖਾਈ ਆਪ ਆਪਦੀ।
ਅਸੀਂ ਪੈਸੇ ਲਿਆਉਣੇ ਕਿਹੜਾ ਤੂੰ।
ਉਹ ਰਾਜੂ, ਪੈਸੇ ਨਾ।
ਹਾਂ ਹਾਂ।